ਸਰ, ਇਹਨਾਂ ਦਾ ਬਾਈਕ ਦੇ ਨਾਲ, ਗੱਡੀ ਦੇ ਨਾਲ ਐਕਸੀਡੈਂਟ ਹੋਇਆ ਸਰ। ਬਾਈਕ ਇਹਨਾਂ ਦੀ ਜਲ ਚੁੱਕੇ ਸਾਰੇ ਟੋਟਲੀ ਜੀ।
ਕਿਹੜੀ ਬਾਈਕ ਸੀ ਇਹਨਾਂ ਕੋਲ?
ਬਾਈਕ ਸਰ ਕੁਛ ਨਹੀਂ ਪਤਾ ਲੱਗਦਾ ਜੀ, ਅੱਗ 'ਚ ਜਮੇ ਖਤਮ ਸੀ।
ਇਹ ਹੋਇਆ ਕਿੱਥੇ ਇੰਸੀਡੈਂਟ ਕਿੱਥੇ ਹੋਇਆ?
ਇਹ ਸਰ ਦਹਿੜੂ ਪਿੰਡ ਦੇ ਕੋਲ ਜੀ। ਹਾਂਜੀ ਸਰ।
ਕਿੱਥੇ ਜਾ ਕਿੱਥੋਂ ਰਹੇ ਸੀ ਇਹ?
ਇਹ ਸਾਰੇ ਹੋਲੇ ਮਹੱਲੇ 'ਤੇ ਜਾ ਰਹੇ ਸੀਗੇ ਜੀ, ਅਨੰਦਪੁਰ ਸਾਹਿਬ ਜੀ ਮੱਥਾ ਟੇਕਣ ਜੀ।
ਕਿੰਨੇ, ਦੋ ਜਣੇ ਸੀ ਇਹ?
ਇਹ ਦੋਏ ਜਾਣੇ ਸੀ ਸਰ, ਬਿਆਸ ਏਰੀਏ ਦੇ ਰਹਿਣ ਵਾਲੇ ਨੇ ਜੀ। ਪਿੰਡ ਇਹ ਦੱਸ ਰਿਹਾ ਕਲਸੀਆਂ ਜੀ ਆਪਣਾ।
ਹਾਂ, ਤੇ ਇੰਸੀਡੈਂਟ ਹੋਇਆ ਕਿੱਦਾਂ ਹੈ?
ਹਾਂਜੀ ਸਰ। ਐਕਸੀਡੈਂਟ ਇਹ ਕਹਿੰਦੇ ਗੱਡੀ ਦੇ ਨਾਲ ਹੋਇਆ ਜੀ, ਪਰ ਗੱਡੀ ਦੇ ਨਾਲ ਜਿਹੜੀ ਨਾ ਐਕਸੀਡੈਂਟ ਹੋਇਆ, ਕਹਿੰਦੇ ਗੱਡੀ ਵਾਲਾ ਰੁਕਿਆ ਨਹੀਂ ਬਿਲਕੁਲ ਵੀ। ਅਤੇ ਉੱਥੇ ਜਿਹੜੇ ਮੁੰਡੇ ਹੋਰ ਖੜ੍ਹੇ ਸੀਗੇ, ਉਹਨਾਂ ਨੇ ਕਾਫੀ ਬੰਦਿਆਂ ਨੂੰ ਰੋਕਿਆ ਵੀ ਇਹਨਾਂ ਨੂੰ ਹੋਸਪਿਟਲ ਪਹੁੰਚਾਇਆ ਜਾਵੇ। ਇਹਨਾਂ ਨੇ ਇੱਕ ਸੌ ਬਾਰਾਂ 'ਤੇ ਵੀ ਕਾਲ ਕੀਤੀ ਸੀਗੀ ਅਤੇ ਇੱਕ ਸੌ ਬਾਰਾਂ 'ਤੇ ਐਂਬੂਲੈਂਸ ਤੱਕ ਪਹੁੰਚੀ ਨਹੀਂ ਸੀਗੀ ਸਰ। ਅਤੇ ਮੈਂ ਪਿੱਛੋਂ ਜਦੋਂ ਆਇਆ ਸੀਗਾ, ਮੈਂ ਦੇਖਿਆ ਵੀ ਬਾਈਕ ਵੀ ਖਤਮ ਹੈ ਇਹਨਾਂ ਦੀ ਅਤੇ ਮੁੰਡੇ ਦੇ ਕੰਡੀਸ਼ਨ ਠੀਕ ਸੀਗੀ ਵੀ ਬਾਈਕ 'ਤੇ ਜਾ ਸਕਦੇ ਆ, ਕੋਈ ਚੱਕਰ ਚੁੱਕਰ। ਇਹਨਾਂ ਨੂੰ ਪੁੱਛਿਆ ਵੀ ਠੀਕ ਆ, ਕਹਿੰਦੇ ਚੱਲਾਂਗੇ ਅਸੀਂ ਮੋਟਰਸਾਈਕਲ 'ਤੇ। ਮੈਂ ਆਪਣੀ ਬਾਈਕ 'ਤੇ ਬਿਠਾਇਆ ਤਾਂ ਮੈਂ ਸਿਵਲ ਹਸਪੀਟਲ ਛੱਡਤੇ ਜੀ। ਇਹਨਾਂ ਦਾ ਅੰਦਰ ਹੁਣ ਇਲਾਜ ਚੱਲ ਰਿਹਾ ਮੁੰਡਿਆਂ ਦਾ ਜੀ ਦੋਵਾਂ ਦਾ।
ਤੇ ਸੁਰੱਖਿਆ ਸ- ਜਿਹੜੀ ਐਸਐਸ ਫੋਰਸ ਨੂੰ ਤੁਸੀਂ ਕਾਲ ਕੀਤੀ ਹੈ ਤੁਸੀਂ ਇੱਕ ਸੌ ਬਾਰਾਂ?
ਸਰ, ਮੈਂ ਕਿਸੇ ਕਾਲ ਨਹੀਂ ਕੀਤੀ ਜੀ, ਕਿਉਂਕਿ ਉਹ ਮੁੰਡੇ ਦੱਸ ਰਹੇ ਸੀ, ਕਹਿੰਦੇ ਅਸੀਂ ਕਾਲ ਕੀਤੀ ਹੈ ਸਾਰਿਆਂ ਨੂੰ। ਮੈਂ ਕਿਹਾ ਚਲੋ ਠੀਕ ਹੈ, ਤੁਸੀਂ ਕਾਲ ਕੀਤੀ ਹੈ, ਜੇ ਤਾਂ ਪੰਜ ਦਸ ਮਿੰਟ 'ਚ ਆਉਂਦੇ ਆ ਠੀਕ ਆ। ਮੈਂ ਪੰਜ ਦਸ ਮਿੰਟ ਖੜ੍ਹਿਆ ਵੀ ਉੱਥੇ ਜੀ, ਪਰ ਕੋਈ ਲੱਗਿਆ ਨਹੀਂ ਮੈਨੂੰ ਵੀ ਕੋਈ ਆਊਗਾ। ਫਿਰ ਮੈਂ ਬਾਈਕ 'ਤੇ ਬਿਠਾਏ ਅਤੇ ਮੈਂ ਲੈ ਆਇਆ ਜੀ ਹੋਸਪਿਟਲ। ਹਾਂਜੀ ਸਰ।
ਤੇ ਤੁਹਾਨੂੰ ਕੀ ਲੱਗਦਾ ਜਿਹੜਾ ਐਕਸੀਡੈਂਟ ਜਿਹਨਾਂ ਦਾ ਹੋਇਆ, ਕਾਰ ਦੇ ਨਾਲ ਹੀ ਹੋਇਆ?
ਇਹ ਮੁੰਡੇ ਖੁਦ ਦੱਸ ਰਹੇ ਅਤੇ ਉਹ ਜਿਹੜੇ ਉੱਥੇ ਹੋਰ ਖੜ੍ਹੇ ਸੀ ਉਹ ਵੀ ਦੱਸ ਰਹੇ, ਕਹਿੰਦੇ ਗੱਡੀ ਵਾਲੇ ਨਾਲ ਹੋਇਆ ਐਕਸੀਡੈਂਟ ਜੀ।
ਅੱਗ ਦਾ ਨਹੀਂ ਪਤਾ ਲੱਗਿਆ ਕਾਰ ਦੇ ਵਿੱਚ?
ਅੱਗ ਦਾ ਨਹੀਂ ਪਤਾ ਲੱਗਿਆ। ਅੱਗ ਦਾ ਤਾਂ ਇਹ ਮੁੰਡੇ ਕਹਿ ਰਹੇ ਵੀ ਘਿਸਣ ਦੇ ਨਾਲ ਵੀ ਬਾਈਕ ਘਿਸੜੀ ਹੈ ਜੀ, ਉਹਦੇ ਕਰਕੇ ਅੱਗ ਲੱਗ ਗਈ ਜੀ।
ਤੇ ਮੋਟਰਸਾਈਕਲ ਪੂਰੀ ਤਰ੍ਹਾਂ ਫੁੱਕ ਚੁੱਕਾ ਹੈ।
ਪੂਰੀ ਤਰ੍ਹਾਂ ਹੀ ਖਤਮ ਹੈ ਜੀ ਮੋਟਰਸਾਈਕਲ, ਹੈ ਹੀ ਨਹੀਂ, ਕੋਈ ਚਾਂਸ ਹੀ ਨਹੀਂ ਗਾ ਵੀ ਮੋਟਰਸਾਈਕਲ ਕੋਈ ਪਛਾਣਿਆ ਨਹੀਂ ਜਾ ਸਕਦਾ ਜੀ ਕਿਹੜੀ ਬਾਈਕ ਸੀਗੀ ਜੀ। ਹਾਂਜੀ, ਪਿੰਜਰਾ ਰਹਿ ਗਿਆ ਜੀ ਉਹਦਾ ਇਕੱਲਾ।
ਤੇ ਤੁਹਾਨੂੰ ਲੱਗਦਾ ਹੈ ਕਿ ਜੇ ਬਾਈ ਦਵੇ ਮੋਟਰਸਾਈਕਲ ਅੱਗ ਦੇ ਹੁੰਦੇ ਇਹਨਾਂ?
ਸਰ, ਜੇ ਬਹੁਤ ਬਹੁਤ ਵੱਡਾ ਨੁਕਸਾਨ ਤੋਂ ਬਚ ਗਏ ਜੀ, ਇਹਨਾਂ ਦਾ ਜਾਨੀ ਮਾਨੀ ਨੁਕਸਾਨ ਹੋ ਸਕਦਾ ਸੀਗਾ ਸਰ, ਜਿਹੜੇ ਹਿਸਾਬ ਨਾਲ ਅੱਗ ਲੱਗੀ ਸੀ ਬਾਈਕ ਨੂੰ ਸਰ।
ਇਹ ਅੰਮ੍ਰਿਤਸਰ ਤੋਂ ਮੱਥਾ ਟੇਕਣ ਲਈ ਆ ਰਹੇ ਸੀਗੇ ਗੁਰਦੁਆਰਾ ਫਤਹਿਗੜ੍ਹ ਸਾਹਿਬ। ਆਉਂਦੇ ਆਉਂਦੇ ਮੋਟਰਸਾਈਕਲ ਨੂੰ ਅੱਗ ਲੱਗ ਗਈ ਤੇ ਮੋਟਰਸਾਈਕਲ ਚਾਲਕ ਸੀਗਾ ਜਿਹੜਾ ਉਹ ਡਿੱਗ ਪਿਆ, ਉਹਦੇ ਸੱਟਾਂ ਲੱਗੀਆਂ ਨੇ, ਉਹਨੂੰ ਦਾਖਲ ਕਰਾ ਦਿੱਤਾ ਗਿਆ। ਮੋਟਰਸਾਈਕਲ ਆ ਜਿਹੜਾ ਸੜ ਗਿਆ।
ਠੀਕ ਨੇ ਬੰਦੇ? ਠੀਕ ਨੇ ਜੀ।
ਹਾਂ, ਬੰਦਿਆਂ ਦੇ ਮਾਮੂਲੀ ਸੱਟਾਂ ਨੇ, ਉੱਦਾਂ ਠੀਕ ਠਾਕ।
ਕੀ ਨਾਮ ਹੈ ਬਾਈ ਆਪਣਾ?
ਮੇਰਾ ਨਾਮ ਸ਼ੁਭਦੀਪ ਸਿੰਘ।
ਸ਼ੁਭ ਜੀ, ਕੀ ਹੋਇਆ ਸੀ ਅੱਜ ਤੁਹਾਡੇ ਨਾਲ?
ਕੋਈ ਨਹੀਂ ਸਰ, ਆ ਰਹੇ ਸੀ ਰਸਤੇ 'ਚ, ਸਰਹਿੰਦ ਜਾ ਰਹੇ ਸੀ, ਆਉਂਦੇ ਵਕਤ ਉਹ ਐਕਸੀਡੈਂਟ ਹੋ ਗਿਆ, ਗੱਡੀ ਅੱਗੇ ਆ ਗਈ ਇੱਕਦਮ ਸਾਡੇ। ਹਾਂਜੀ, ਉਹ ਗੱਡੀ ਵਾਲੇ ਨੇ ਥੋੜ੍ਹਾ ਜਿਹਾ ਅੱਗੇ ਆ ਕੇ ਉਹਨਾਂ ਕਰਕੇ ਐਕਸੀਡੈਂਟ ਹੋ ਗਿਆ।
ਤੇ ਤੁਸੀਂ ਮੋਟਰਸਾਈਕਲ ਤੇ ਸੀ?
ਹਾਂਜੀ, ਅਸੀਂ ਬਾਈਕ 'ਤੇ ਸੀ, ਮੋਟਰਸਾਈਕਲ 'ਤੇ।
ਕਿੱਥੋਂ ਆ ਰਹੇ ਸੀ?
ਅਸੀਂ ਖਿਲਚੀਆਂ ਤੋਂ, ਬਿਆਸ ਲਾਗੋਂ।
ਜਾ ਕਿੱਧਰ ਰਹੇ ਸੀ?
ਜਾਂ ਇੱਧਰ ਸਰਹਿੰਦ ਰਹੇ ਸੀ।
ਫਤਹਿਗੜ੍ਹ ਸਾਹਿਬ?
ਹਾਂਜੀ।
ਅੱਛਾ, ਇਹ ਤਾਂ ਮੱਥਾ ਟੇਕਣ ਆਏ ਸੀ ਤੁਸੀਂ?
ਹਾਂਜੀ ਹਾਂਜੀ।
ਮੋਟਰਸਾਈਕਲ ਕਿਹੜੀ ਕੰਪਨੀ ਦਾ ਸੀ?
ਜੀ ਹੈ ਮੋਟਰਸਾਈਕਲ?
ਮੋਟਰਸਾਈਕਲ ਸਰ ਉਹ ਥੋੜ੍ਹਾ ਜਿਹਾ ਸਹੀ ਨਹੀਂ ਸੀ, ਵਿੱਚੋਂ ਖਰਾਬੀ ਜਿਹੀ ਕਰਦਾ ਸੀ, ਤਾਂ ਕਰਕੇ ਸਰ ਉਹ ਅੱਗ ਲੱਗ ਗਈ।
ਅੱਛਾ। ਨਹੀਂ, ਰਗੜ ਲੱਗਣ ਨਾਲ ਅੱਗ- ਅੱਗ ਲੱਗੀ ਆ ਜਾਂ ਵੀ ਕਾਰ ਨਾਲ ਜਦੋਂ ਐਕਸੀਡੈਂਟ ਉਦੋਂ ਅੱਗ ਲੱਗੀ?
ਨਹੀਂ ਨਹੀਂ, ਉਦੋਂ ਨਹੀਂ ਲੱਗੀ, ਪਹਿਲਾਂ ਵੀ ਉਹ ਪਟਾ ਥੋੜ੍ਹਾ ਜਿਹਾ ਮਾਰਦਾ ਸੀ ਪਟਾਕੇ ਜੇ ਵਿੱਚੋਂ।
ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਜਾਨ ਬਚ ਗਈ ਹੈ, ਜਿਵੇਂ ਜੇ ਮੋਟਰਸਾਈਕਲ ਉੱਪਰ ਤੁਹਾਨੂੰ ਬੈਠੇ ਹੁੰਦੇ?
ਹਾਂਜੀ ਸਰ, ਸਾਡੀ ਜਾਨ ਬਚ ਗਈ ਹੈ।
ਭਾਈ।
ਮੇਰਾ ਨਾਮ ਫਤਿਹ ਸਿੰਘ ਭਾਜੀ।
ਪਤਾ ਜੀ, ਇਹ ਕਿੱਦਾਂ ਹੋਇਆ ਹਾਦਸਾ?
ਭਾਜੀ, ਇਹ ਚਲਦੇ ਚਲਦੇ ਮੋਟਰਸਾਈਕਲ ਨੂੰ ਅੱਗ ਲੱਗ ਗਈ ਜੇ।
ਅੱਛਾ, ਕਿੱਥੋਂ ਆ ਰਹੇ ਸੀ?
ਅਸੀਂ ਭਾਜੀ ਅ- ਅੰਮ੍ਰਿਤਸਰ ਤੋਂ ਆ ਰਹੇ ਹਾਂ।
ਤੇ ਕਿੱਥੇ ਚੱਲੇ ਸੀ?
ਸ੍ਰੀ ਫਤਿਹਗੜ੍ਹ ਸਾਹਿਬ ਮੱਥਾ ਟੇਕਣ ਚੱਲੇ ਭਾਜੀ।
ਤੇ ਚਲਾ ਤੁਸੀਂ ਰਹੇ ਸੀ ਕਿ?
ਨਹੀਂ, ਉਹ ਮੇਰਾ ਬ੍ਰਦਰ ਹੀ ਚਲਾ ਰਿਹਾ ਸੀ, ਠੀਕ ਹੈ ਜੀ।
ਉਹਨਾਂ ਦਾ ਕੀ ਨਾਮ ਹੈ?
ਉਹਦਾ ਨਾਂ ਸ਼ੁਭਪ੍ਰੀਤ।
ਤੇ ਅੰਮ੍ਰਿਤਸਰ ਚੱਲੇ ਹੋਏ ਹੋ ਤੁਸੀਂ ਮੋਟਰਸਾਈਕਲ?
ਹਾਂਜੀ ਹਾਂਜੀ, ਅੰਮ੍ਰਿਤਸਰੋਂ ਮੋਟਰਸਾਈਕਲ ਤੇ ਚੱਲੇ ਹਾਂ।
ਦੋ ਜਣੇ ਸੀਗੇ?
ਹਾਂਜੀ, ਦੋ ਜਣੇ ਸੀ ਭਾਜੀ ਮੋਟਰਸਾਈਕਲ ਤੇ, ਬਾਈਕ ਤੇ।
ਠੀਕ ਨੇ ਹੁਣ?
ਭਾਜੀ, ਉਹ ਹਸਪੀਟਲ ਖੜੇ ਆ, ਥੋੜੀਆਂ ਬਹੁਤੀਆਂ ਸੱਟਾਂ ਲੱਗੀਆਂ ਹੋਈਆਂ।
ਤੇ ਮੋਟਰਸਾਈਕਲ ਕਿਹੜਾ, ਕਿਹੜੀ ਕੰਪਨੀ ਦਾ ਸੀ?
ਮੋਟਰਸਾਈਕਲ ਭਾਜੀ ਹੀਰੋ ਵਾਲਿਆਂ ਦਾ ਆ।
ਤੇ ਪਤਾ ਨਹੀਂ ਲੱਗਿਆ ਵੀ ਕਿੱਦਾਂ ਲੱਗੀ ਅੱਗ ਇਹ?
ਭਾਜੀ, ਕੱਲ ਮੋਟਰ ਪਵਾ ਕੇ ਲਿਆਏ ਆ, ਉਹ ਮੋਟਰ ਜੀ ਨੇ ਕੱਲ ਚੰਗਿਆੜੇ ਕੱਢੇ ਤੇ ਅੱਗ ਲੱਗ ਗਈ ਆ।
ਕਿੰਨਾ ਕੁ ਪੁਰਾਣਾ ਮੋਟਰਸਾਈਕਲ ਹੈ?
ਮੋਟਰਸਾਈਕਲ ਭਾਜੀ ਸਾਲ ਵੀ ਨਹੀਂ ਹੋਇਆ ਜੀ, ਇੱਕ ਸਾਲ ਵੀ ਨਹੀਂ ਹੋਇਆ।
ਅੱਛਾ, ਕਿਹੜੀ ਕੰਪਨੀ ਦਾ?
ਹੀਰੋ ਵਾਲਿਆਂ ਦਾ ਭਾਜੀ।
ਹੀਰੋ ਵਾਲਿਆਂ ਦਾ।
ਹਾਂਜੀ ਹਾਂਜੀ, ਹੀਰੋ ਵਾਲਿਆਂ ਦਾ ਐਕਸਟ੍ਰੀਮ। ਹਾਂਜੀ।
ਪੂਰੀ ਤਰ੍ਹਾਂ ਹੀ ਅੱਗ ਲੱਗ- ਚੱਲਦੇ ਚੱਲਦੇ ਅੱਗ ਲੱਗੀ?
ਹਾਂਜੀ, ਚੱਲਦੇ। ਕੱਲ ਮੋਟਰ ਪਵਾ ਕੇ ਲਿਆਏ, ਮੋਟਰ ਨੇ ਚੰਗਿਆੜੇ ਕੱਢੇ, ਅੱਗ ਲੱਗ ਗਈ ਟੰਕੀ 'ਚ।
ਅੱਛਾ।
ਹਾਂਜੀ ਹਾਂਜੀ, ਏਜੰਸੀ ਚੋਂ ਏਜੰਸੀ ਚੋਂ ਕਰਵਾਇਆ। ਹਾਂਜੀ, ਕੱਲ ਪਵਾ ਕੇ ਲਿਆਏ ਮੋਟਰ, ਸਰਵਿਸ ਵੀ ਕਰਾ ਕੇ ਲਿਆਏ ਪਰਸੋਂ। ਹਾਂਜੀ, ਸਾਰਾ ਕੁਝ ਕਰਾ, ਹਾਂਜੀ, ਸਾਰਾ ਕੁਝ ਹੈਗਾ ਭਾਜੀ। ਹਾਂਜੀ।